ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੇ ਅੱਜ ਤੁਹਾਨੂੰ ਉਸ ਸ਼ਖਸ ਦੇ ਨਾਲ ਅਸੀਂ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਿ ਸਾਈਕਲ ਦੇ ਉੱਤੇ ਪੂਰੇ ਭਾਰਤ ਦਾ ਟੂਰ ਜਿਹੜਾ ਉਹ ਲਾ ਦਿੱਤਾ। ਕਿੰਨੇ ਟਾਈਮ ਦੇ ਵਿੱਚ ਲਾਇਆ, ਕੀ ਕੀ ਮੁਸੀਬਤਾਂ ਆਈਆਂ, ਸਾਰੀ ਆਪਾਂ ਜਿਹੜੀ ਉਹ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੇ ਆਪਣੇ ਦਰਸ਼ਕਾਂ ਨੂੰ ਆਪਣੇ ਬਾਰੇ ਜਾਣਕਾਰੀ, ਆਪਣਾ ਨਾਮ ਜਿਹੜਾ ਉਹ।
ਮੇਰਾ ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਜੋ ਯਾਤਰਾ ਸਾਈਕਲ ਤੇ ਬਾਬਾ ਨਾਨਕ ਨੇ ਕਰਾਈ ਹੈਗੀ ਪੂਰੇ ਭਾਰਤ ਦੀ, ਇਹ ਲਗਾਤਾਰ ਪੌਣੇ 2 ਸਾਲਾਂ ਚ ਤੈਅ ਹੋ ਗਈ ਸੀਗੀ, ਜਿਸ ਦੇ ਵਿੱਚ 73,000 ਕਿਲੋਮੀਟਰ ਸਾਈਕਲ ਚੱਲਿਆ ਸੀਗਾ। ਤੇ ਜਦੋਂ ਮੈਂ ਪਿੰਡ ਕੋਟਭਾਈ ਵਾਪਸ ਆਉਣਾ ਹੈ ਪੌਣੇ 2 ਸਾਲਾਂ ਬਾਅਦ, ਤੇ ਪਿੰਡ ਕੋਟਭਾਈ ਦੇ ਲੋਕਾਂ ਨੇ, ਵੀਰਾਂ ਨੇ ਮੈਨੂੰ ਧੰਨਵਾਦ ਕੀਤਾ, ਮੈਨੂੰ ਹੱਥਾਂ 'ਚ ਚੁੱਕ ਲਿਆ। ਮੈਂ ਪਿੰਡ ਕੋਟ ਭਾਈਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਉਹਨਾਂ ਨੇ ਮੇਰਾ ਆਏ ਦਾ ਸਨਮਾਨਿਤ ਕੀਤਾ ਜੀ।
ਤੁਹਾਡਾ ਜਿਹੜਾ ਨਾਮ, ਕਿਸ ਨਾਮ ਨਾਲ ਤੁਸੀਂ ਮਸ਼ਹੂਰ ਹੋ?
ਮੇਰਾ ਨਾਮ ਬਾਬਾ ਨਾਨਕ ਨੇ ਮੇਰੇ ਤੇ ਜੋ ਕਿਰਪਾ ਕੀਤੀ ਹੈਗੀ, ਸਾਈਕਲ ਭਾਰਤ ਯਾਤਰਾ ਜੋ ਕਰਾਈ ਹੈਗੀ, ਆਲ ਇੰਡੀਆ ਨੇਪਾਲ ਭੂਟਾਨ ਸਾਈਕਲ ਯਾਤਰੀ ਦੇ ਨਾਂ ਤੇ ਮੇਰਾ ਨਾਮ ਪ੍ਰਸਿੱਧ ਹੋ ਗਿਆ ਹੈਗਾ।
ਕੋਈ ਸਰਕਾਰ ਵੱਲੋਂ ਵੀ ਇਨਾਮ ਦਿੱਤਾ ਗਿਆ ਜਾਂ ਅੱਖਾਂ ਤੋਂ ਪਰੋਖੇ ਕਰ ਦਿੱਤਾ ਗਿਆ?
ਵੈਸੇ ਹੀ ਮਤਲਬ ਕਿ ਸਰਕਾਰ ਵੱਲੋਂ ਕੁਛ ਨਹੀਂ ਮੈਂ ਮੰਗਿਆ ਵੀ ਨੀਗਾ ਤੇ ਲੈਣਾ ਵੀ ਨੀਗਾ। ਇਹ ਤਾਂ ਇੱਕ ਬਸ ਸਦਭਾਵਨਾ ਟੂਰ ਲੈ ਕੇ ਗਿਆ ਸੀ ਆਪਸੀ ਭਾਈਚਾਰੇ ਦੇ ਸੰਬੰਧ ਵਿੱਚ, ਜੋ ਕਿ ਆਪਣੇ ਭਰਾਵਾਂ ਦਾ ਪੂਰੇ ਭਾਰਤ ਵਿੱਚ ਜਾਂ ਬਾਹਰ ਵਾਸੇ ਵੀ ਆਪਣਾ ਤਾਲਮੇਲ ਬਣਿਆ ਰਵੇ, ਉਸ ਸੰਬੰਧ ਵਿੱਚ ਸਦਭਾਵਨਾ ਟੂਰ ਲਾਇਆ ਸੀਗਾ।
ਕਿੰਨੇ ਟਾਈਮ ਦੇ ਵਿੱਚ ਜਿਹੜਾ ਉਹ ਤੁਸੀਂ ਟੂਰ ਆਪਣਾ ਜਿਹੜਾ ਉਹ ਸਮਾਪਤ ਕਰ ਲਿਆ?
ਇਹ ਯਾਤਰਾ 15/3/92 ਤੋਂ 17/10/93 ਤੱਕ ਸਮਾਪਤੀ ਹੋ ਗਈ ਸੀ। ਲਗਾਤਾਰ 19 ਮਹੀਨੇ ਮਿਲ ਕੇ ਇਹ ਯਾਤਰਾ ਚੱਲਦੀ ਰਹੀ। 19 ਮਹੀਨੇ ਬਾਅਦ ਪਿੰਡ ਦੇ ਲੋਕਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ, ਸਵਾਗਤ ਕੀਤਾ। ਮੈਂ ਅੱਜ ਪਿੰਡ ਕੋਟਭਾਈ ਦਾ ਦੇਣ ਨਹੀਂ ਦੇ ਸਕਦਾ।
ਇੱਕ ਸੁਣਿਆ ਵੀ ਜਾ ਰਿਹਾ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਵੀ ਤੁਸੀਂ ਜਿਹੜਾ ਕਾਫੀ ਟੂਰ ਲਾ ਚੁੱਕੇ ਹੋ ਦਰਸ਼ਨਾਂ ਲਈ।
ਇਹ ਵੀ ਵਾਹਿਗੁਰੂ ਦੀ ਕਿਰਪਾ ਹੋਈ, ਸੱਚਖੰਡ ਸ੍ਰੀ ਹਜੂਰ ਸਾਹਿਬ ਸਾਈਕਲ ਤੇ ਬਾਬਾ ਨਾਨਕ ਮੈਨੂੰ ਪੰਜ ਵਾਰੀ ਜਾ ਚੁੱਕਿਆ ਹੈਗਾ। ਹਜੂਰ ਸਾਹਿਬ ਜ਼ਿਆਦਾ ਦੂਰ ਨਹੀਂ, ਸਿਰਫ 1800-1900 ਕਿਲੋਮੀਟਰ ਹੀ ਹੈ ਪਿੰਡ ਕੋਟਭਾਈ ਤੋਂ, ਤੇ 14 ਦਿਨਾਂ ਵਿੱਚ ਸੱਚਖੰਡ ਸ੍ਰੀ ਹਜੂਰ ਸਾਹਿਬ ਸਾਈਕਲ ਲੱਗ ਜਾਂਦਾ ਹੈਗਾ।
ਅੱਛਾ, ਸਾਈਕਲ ਦੇ ਵਿੱਚ ਫਿਰ ਕਈ ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਕਿੰਨੇ ਟਾਇਰ ਪਏ, ਕਿੰਨੇ ਪੈਂਚਰ ਲੱਗੇ, ਕਿੱਥੇ ਕਿੱਥੇ ਦਿੱਕਤਾਂ ਆਈਆਂ ਤੁਹਾਨੂੰ?
ਇਹ ਜੀ ਮਿਲ ਕੇ ਜਿਹੜਾ ਆਲ ਇੰਡੀਆ ਨੇਪਾਲ ਭੂਟਾਨ ਜੋ ਟੂਰ ਲੱਗਿਆ ਸੀ, ਉਸ ਦੇ ਵਿੱਚ ਸਾਈਕਲ ਦਾ ਸਮਾਨ ਵਧੀਆ ਹੁੰਦਾ ਜੀ, ਜਿਸ ਤਰ੍ਹਾਂ ਕਿ 11 ਟਾਇਰ, 4 ਟਿਊਬਾਂ, 3 ਚੈਨਾਂ, 3 ਸੈਂਟਰ ਐਕਸਲ, 2 ਪਿੱਛੇ ਐਕਸਲ, 2 ਅੱਗੇ ਦੇ, ਇੱਕ ਫਰਾਈ ਚੱਕਾ, 20 ਪੈਂਚਰ।
ਅੱਛਾ ਜੀ।
ਜਿਸ ਦੇ ਵਿੱਚ 10 ਪੈਂਚਰ ਮੈਂ ਆਪਣੇ ਹੱਥੀਂ ਲਾਏ ਸੀਗੇ, 10 ਕਿਤੇ ਦੁਕਾਨ ਆਉਂਦੀ ਸੀ, ਉੱਥੇ ਲਵਾ ਲੈਂਦਾ ਸੀ। ਤੇ ਉਸ ਤੋਂ ਇਲਾਵਾ ਜੋ ਭਾਸ਼ਾ ਦੀ ਪ੍ਰੋਬਲਮ ਆਈ ਹੈਗੀ, ਜਿਵੇਂ ਆਪਣੀ ਭਾਸ਼ਾ ਪੰਜਾਬੀ, ਜਿਵੇਂ ਅੱਗੇ ਹਰਿਆਣਵੀ, ਰਾਜਸਥਾਨੀ, ਗੁਜਰਾਤੀ, ਮਰਾਠੀ, ਕੰਨੜ, ਤਾਮਿਲ, ਜਿੰਨੀਆਂ ਭਾਸ਼ਾ ਭਾਰਤ 'ਚ ਪਈਆਂ, ਅੱਗੇ ਜਾ ਕੇ ਮਤਲਬ ਕਿ ਉਹਨਾਂ ਭਾਸ਼ਾਵਾਂ ਦੀ ਤੰਗੀ ਆਉਂਦੀ ਹੈ। ਨਾ ਆਪਾਂ ਲਿਖ ਸਕਦੇ ਹਾਂ ਉਹਨਾਂ ਭਾਸ਼ਾ ਨੂੰ ਤੇ ਨਾ ਹੀ ਆਪਾਂ ਬੋਲ ਸਕਦੇ ਹਾਂ। ਇਹ ਕਰਕੇ ਹਿੰਦੀ ਭਾਸ਼ਾ ਮੈਂ ਜਾਣਦਾ ਸੀ ਥੋੜ੍ਹੀ ਜਿਹੀ, ਉਹਦੇ ਨਾਲ ਮਤਲਬ ਕਿ ਉਹਨਾਂ ਲੋਕਾਂ ਨਾਲ ਵਾਰਤਾ ਕਰਕੇ, ਮਿਲ ਜੁਲ ਕੇ, ਉਸ ਦੇ ਨਾਲ ਮਤਲਬ ਕਿ ਮੈਂ ਟੂਰ ਪੂਰਾ ਲਾ ਕੇ ਆਇਆ।
ਇੱਕ ਸੁਣਿਆ ਕਿ ਗੁਰਦੁਆਰਾ ਸਾਹਿਬ ਦੇ ਤੁਸੀਂ ਸ਼ਾਇਦ ਜੰਮੂ ਕਸ਼ਮੀਰ ਜਾਂ ਕਿਤੇ ਦਰਸ਼ਨ ਵੀ ਕੀਤੇ, ਜਿੱਥੇ ਕਿ ਉਸ ਟਾਈਮ ਕਿਸੇ ਨੂੰ ਜਾਣ ਨਹੀਂ ਸੀ ਦਿੰਦੇ ਤੇ ਕਿਉਂਕਿ ਉੱਥੇ ਗੋਲਾਬਾਰੀ ਕਾਫੀ ਜਿਹੜੀ ਹੁੰਦੀ ਸੀ, ਉਹਦੇ ਬਾਰੇ ਥੋੜ੍ਹਾ ਜਿਹਾ।
ਹਾਂ ਜੀ, ਮਤਲਬ ਕਿ ਇੱਕ ਟੰਡਲ ਗੁਫਾ ਆਉਂਦੀ ਹੈ ਰਸਤੇ 'ਚ, ਸੁਰੰਗ ਆਉਂਦੀ ਹੈ, 1.75 ਕਿਲੋਮੀਟਰ ਦੀ ਹੈਗੀ। ਉਸ ਵਿੱਚ ਜਿਹੜੇ ਉੱਥੇ ਫੌਜੀ ਵੀਰ ਆ, ਉਹਨਾਂ ਨੇ ਮੈਨੂੰ ਟੱਪਣ ਨਹੀਂ ਦਿੱਤਾ। ਉਹਨਾਂ ਵੀਰਾਂ ਨੂੰ ਕਿਹਾ ਵੀ ਮੈਂ ਕਿਸੇ ਮਤਲਬ ਕਿ ਭਾਰਤ ਯਾਤਰਾ ਵਿੱਚ ਮੈਂ ਸਾਈਕਲ ਕਿਸੇ ਚੀਜ਼ ਤੇ ਨਹੀਂ ਰੱਖਿਆ ਤੇ ਮੈਂ ਹੁਣ ਵੀ ਨਹੀਂ ਰੱਖਣਾ ਚਾਹੁੰਦਾ, ਮੈਂ ਟੰਡਲ ਪਾਰ ਕਰਨੀ ਚਾਹੁੰਦਾ ਹੈਗਾ। ਤਾਂ ਇੱਕ ਵੀਰ ਨੇ ਮਤਲਬ ਕਿ ਹਾਂ ਕਹਿਤੀ ਤੇ ਬੜੀ ਮੁਸ਼ਕਲ ਦੇ ਨਾਲ, ਹਨੇਰਾ ਬਹੁਤ ਜ਼ਿਆਦਾ ਸੀ, ਪਾਣੀ ਵੀ ਸਿਮਦਾ ਸੀਗਾ। ਪਰਲੇ ਪਾਰ ਜਦੋਂ ਮੈਂ ਗਿਆ ਤੇ ਅਨੰਤਨਾਗ ਗੁਰਦੁਆਰਾ ਸਾਹਿਬ ਮੈਂ ਪੜਾਅ ਕੀਤਾ। ਉੱਥੇ ਸ਼ਾਮ ਦੇ ਵਕਤ ਪਤਾ ਲੱਗਿਆ ਵੀ ਗੋਲਾਬਾਰੀ ਹੋਈ, ਮੇਰੇ ਸਾਹਮਣੇ ਹੋਈ ਹੈਗੀ ਤੇ ਬਾਹਰ ਕੁਛ 14 ਕੁ ਮਤਲਬ ਕਿ ਉਹਨਾਂ ਨੇ ਜਿਹੜੇ ਸੀਗੇ ਗਲਤ ਬੰਦੇ, ਉਹਨਾਂ ਨੇ ਮਾਰ ਦਿੱਤੇ। ਤੇ ਉਸ ਤੋਂ ਬਾਅਦ ਮੈਂ ਮਟਨ ਹੁੰਦਾ ਹੋਇਆ ਸ਼੍ਰੀਨਗਰ ਗੁਰਦੁਆਰਾ ਸਾਹਿਬ ਪਹੁੰਚਿਆ। ਸ਼੍ਰੀਨਗਰ ਤੋਂ ਵਾਪਸ ਮੈਂ ਉਸੇ ਟੰਡਲ ਵਿੱਚ ਦੀ ਲੰਘਿਆ ਹੈਗਾ ਤੇ ਉਸ ਟਾਈਮ ਉਹਨਾਂ ਨੂੰ ਦੱਸਿਆ, ਕਹਿੰਦੇ ਫੇਰ ਨਹੀਂ ਲੰਘਣ ਦਿੰਦੇ। ਮੈਂ ਕਿਹਾ ਵੀ ਇੰਨੀ ਤਰੀਕ ਮੈਂ ਲੰਘ ਕੇ ਗਿਆ ਸੀਗਾ ਤੇ ਮੈਂ ਜਾ ਸਕਦਾ ਹਾਂ। ਉਸ ਤੋਂ ਬਾਅਦ ਜੀ ਉਹ ਟੰਡਲ ਪਾਰ ਕੀਤਾ ਤੇ ਪਠਾਨਕੋਟ ਆ ਗਿਆ ਜੀ। ਪਠਾਨਕੋਟ ਤੋਂ ਮੈਂ ਜਲੰਧਰ ਆ ਗਿਆ। ਜਲੰਧਰ ਸੈਂਟਰ ਗੁਰਦੁਆਰਾ ਸਾਹਿਬ 'ਚ ਮੈਂ ਰਿਹਾਇਸ਼ ਕੀਤੀ ਤੇ ਉੱਥੇ ਟੈਲੀਵਿਜ਼ਨ ਪਤਾ ਲੱਗਾ, ਉਹਨਾਂ ਨੇ ਮੈਨੂੰ ਉੱਥੇ ਆਪਣੇ ਟੈਲੀਵਿਜ਼ਨ ਵਿੱਚ ਉੱਥੇ ਲੈ ਗਏ ਸੀਗੇ ਤੇ ਉਹਨਾਂ ਨੇ ਮੇਰੀ ਇੰਟਰਵਿਊ ਕਰਕੇ ਤੇ ਉਹ ਦਿਖਾਇਆ ਗਾ ਵੀ ਭਾਰਤ ਯਾਤਰਾ ਕੀਤੀ ਹੈ, ਉਹਦਾ ਸਾਰਾ ਉਹਨਾਂ ਨੇ ਸੀਨ ਦਿਖਾਇਆ ਸੀਗਾ।
ਤੁਹਾਨੂੰ ਕੀ ਲੱਗਦਾ ਕਿ ਕੋਈ ਹੋਰ ਵੀ ਜਿਹੜਾ punjab ਦਾ ਪੁੱਤ ਹੈਗਾ ਜਿਹੜਾ ਉਹ ਭਾਰਤ ਯਾਤਰਾ ਪੂਰੀ ਸਾਈਕਲ ਤੇ ਕਰ ਸਕਦਾ ਜਾਂ ਤੁਹਾਡੇ ਸਾਹਮਣੇ ਕਿਸੇ ਨੇ ਕੀਤੀ ਹੈ?
ਵੇਖੋ ਜੀ, punjab ਦਾ ਦਿਲ ਬਹੁਤ ਵੱਡਾ ਹੈਗਾ। punjab ਦੇ ਨੌਜਵਾਨ, ਇਹੋ ਜਿਹੀ ਕੋਈ ਗੱਲ ਨਹੀਂ ਕਿ punjab ਦਾ ਕੋਈ ਵੀਰ ਮਤਲਬ ਕਿ ਯਾਤਰਾ ਨਹੀਂ ਕਰ ਸਕਦਾ। ਭਾਰਤ ਦੀ ਯਾਤਰਾ ਵੀ ਕਰ ਸਕਦਾ ਹੈਗਾ, ਜੋ ਬਾਹਰਲੇ ਮੁਲਕ ਹੈ ਉੱਥੋਂ ਵੀ ਯਾਤਰਾ ਕਰ ਸਕਦਾ ਹੈਗਾ। ਕਈ ਮੈਂ ਮਤਲਬ ਕਿ ਵੀਡੀਓ 'ਚ ਵੇਖਦਾ ਰਿਹਾ, ਮਤਲਬ ਕਿ ਕਾਫੀ ਵੀਰ ਮਤਲਬ ਕਿ ਯਾਤਰਾ ਤੇ ਬਾਹਰਲੇ ਮੁਲਕ ਵੀ ਗਏ ਹੈਗੇ। ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜੋ ਚੰਗਾ ਸੰਦੇਸ਼ ਦਿੰਦੇ ਹੈਗੇ।
ਸਾਈਕਲ ਦੇ ਉੱਤੇ ਜਿਹੜੀ ਉਹ ਕਾਫੀ ਇੰਨੀ ਲੰਬੀ ਯਾਤਰਾ, ਕੋਈ ਯਾਦ ਹੈ ਤੁਹਾਨੂੰ ਕਿੰਨੇ ਕਿਲੋਮੀਟਰ ਤੁਸੀਂ ਜਿਹੜਾ ਉਹ ਪੈਂਡਾ ਤੈਅ ਕਰ ਲਿਆ ਸਾਈਕਲ ਤੇ?
ਇਹ ਭਾਰਤ ਯਾਤਰਾ ਵਿੱਚ ਸਾਰਾ 73,000 ਕਿਲੋਮੀਟਰ ਸਾਈਕਲ ਚੱਲਿਆ ਜੀ।
ਠੀਕ ਹੈ ਜੀ।
ਤੇ ਜੋ ਮਿਲ ਕੇ ਸਮਾਨ ਤੁਹਾਨੂੰ ਦੱਸ ਹੀ ਦਿੱਤਾ ਵੀ ਸਾਈਕਲ ਦਾ ਇੰਨਾ ਸਮਾਨ ਬੱਲੀ ਹੋਇਆਗਾ, ਪਰ ਹਿੰਦੁਸਤਾਨ ਦੇ ਵਿੱਚ ਹੀ ਮਿਲ ਕੇ ਚਾਹੇ ਲੋਕ ਮੁਸਲਮਾਨ ਸੀ, ਚਾਹੇ ਹਿੰਦੂ ਸੀ, ਚਾਹੇ ਈਸਾਈ ਵੀਰ ਸੀ, ਚਾਹੇ ਮਿਲ ਕੇ ਸਿੱਖ ਵੀਰ ਸੀ, ਮੇਰਾ ਉਹਨਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ ਜੀ।
ਅੱਛਾ, ਵਧੀਆ ਜਾਣੀ ਕਿ ਰਿਸਪੌਂਸ ਜਿਹੜਾ ਤੁਹਾਨੂੰ।
ਜੀ ਜੀ।
ਫਿਰ ਖਾਣ ਪੀਣ ਦਾ, ਰੋਟੀ ਦਾ ਜਾਂ ਚਾਹ ਦਾ, ਉਹ ਕਿਸ ਤਰ੍ਹਾਂ ਤੁਹਾਡਾ ਸਾਰਾ ਸਿਸਟਮ ਰਿਹਾ?
ਕਈ ਮਿਲ ਕੇ ਭਾਰਤ ਵਿੱਚ ਜੀ ਕਈ ਵਾਰੀ ਮਿਲ ਕੇ ਚੀਜ਼ ਜਿਵੇਂ ਅੱਡ ਅੱਡ ਅਲੱਗ ਅਲੱਗ ਖਾਣਾ ਹੈ, ਨਹੀਂ ਪਸੰਦ ਸੀਗਾ ਉੱਥੇ ਕੋਈ ਆਪਦਾ, ਜਿਵੇਂ ਨਾਗਾਲੈਂਡ ਵਿੱਚ ਉੱਥੇ ਕੋਈ ਛੋਲੇ ਖਾ ਕੇ ਗੁਜ਼ਾਰਾ ਕਰ ਲਿਆ, ਕੋਈ ਡਬਲ ਰੋਟੀ ਖਾ ਕੇ ਗੁਜ਼ਾਰਾ ਕਰ ਲਿਆ। ਉਹਨਾਂ ਦਾ ਖਾਣਾ ਆਪਣੇ ਨਾਲ ਅਲੱਗ ਹੈਗਾ।
ਠੀਕ ਹੈ ਜੀ। ਕੋਈ ਹੋਰ ਵੀ ਮੁਸ਼ਕਲਾਂ ਆਈਆਂ ਇਹਦੇ ਵਿੱਚ ਕੋਈ ਯਾਤਰਾ ਦੌਰਾਨ?
ਬਾਕੀ ਜੀ ਵੱਡੇ ਵੱਡੇ ਪਹਾੜ ਸੀਗੇ, ਪਹਾੜਾਂ ਪਹੂੜਾਂ ਦੀ ਤਾਂ ਪਰਵਾਹ ਨਹੀਂ ਕਰਦੇ ਸੀਗੇ। ਸਾਈਕਲ ਬਸ ਬਾਬੇ ਨਾਨਕ ਦੀ ਮਿਹਰ ਹੀ ਸੀਗੀ ਤੇ ਸਾਈਕਲ ਚੜ੍ਹਾਈ ਮਿਲ ਕੇ ਜਿਵੇਂ ਡਾਊਨ ਰਸਤਾ ਹੈਗਾ ਤੇ ਡਾਊਨ ਤੋਂ ਸਾਈਕਲ ਨੂੰ ਭਜਾ ਕੇ ਅੱਧੀ ਚੜ੍ਹਾਈ ਤਾਂ ਮਿਲ ਕੇ ਅੱਗੇ ਸਾਈਕਲ ਕਰ ਦਿੰਦਾ। ਜਦੋਂ ਪਤਾ ਲੱਗਾ ਵੀ ਹੁਣ ਸਾਈਕਲ ਨਹੀਂ ਚੜ੍ਹਦਾ ਤੇ ਉਤਰ ਕੇ ਪੈਦਲ ਹੋ ਜਾਣਾ ਸੀ।
ਕੋਈ ਰਾਹ ਦੇ ਵਿੱਚ ਇਹੋ ਜਿਹੇ ਹਾਦਸੇ ਵੀ ਦੇਖੇ ਜਿਨ੍ਹਾਂ ਨਾਲ ਦਿਲ ਕੰਬ ਗਿਆ ਹੋਵੇ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ, ਕਿਉਂਕਿ ਜਦੋਂ ਘਰੋਂ ਨਿਕਲ ਹੀ ਪਏ, ਚੰਗੇ ਕੰਮ ਅਸੀਂ ਨਿਕਲੇ ਹੈਗੇ ਤੇ ਚੰਗੇ ਕੰਮ ਨੂੰ ਚੰਗਾ ਹੁੰਗਾਰਾ ਮਿਲਿਆ ਤੇ ਬਾਕੀ ਕੋਈ ਡਰ ਨਹੀਂ ਸੀਗਾ ਜੀ। ਮਿਲ ਕੇ ਜਦੋਂ ਆਪਾਂ ਘਰੋਂ ਚੱਲ ਹੀ ਪਏ ਵੀ ਇੱਕ ਚੰਗੇ ਕੰਮ, ਉਹ ਡਰ ਜਿਹੜਾ ਬੰਦਾ ਰੱਖਦਾ ਹੈਗਾ ਉਹ ਅੱਗੇ ਸਫਲ ਹੀ ਨਹੀਂ ਹੁੰਦਾ ਹੈਗਾ।
ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ ਮਿਲ ਕੇ ਬਾਬੇ ਨਾਨਕ ਦੀ ਬਸ ਹਰ ਇੱਕ ਤੇ ਮਿਹਰ ਹੋਣੀ ਚਾਹੀਦੀ ਹੈ ਜੀ। ਜੇ ਕੋਈ ਵੀਰ ਯਾਤਰਾ ਜਾਂਦਾ ਹੈਗਾ ਤੇ ਚੰਗਾ ਸੰਦੇਸ਼ ਦੇਣ ਵਾਸਤੇ ਨਿਕਲੇ, ਤਾਂ ਕਿ ਆਪਣੇ ਬਾਹਰ ਵਸਦੇ ਵੀਰਾਂ ਨੂੰ ਜਾਂ punjab ਦੇ ਵੀਰਾਂ ਨੂੰ, ਭਾਰਤ ਦੇ ਵੀਰਾਂ ਨੂੰ ਮਿਲ ਕੇ ਵੀ ਚੰਗੀ ਸੇਧ ਮਿਲੇ।
ਬਹੁਤ ਬਹੁਤ ਧੰਨਵਾਦ ਜੀ, ਸਾਡੇ ਨਾਲ ਆਪਣਾ ਜਿਹੜਾ ਤੁਸੀਂ ਕੀਮਤੀ ਸਮਾਂ ਸਪੈਂਡ ਕੀਤਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।